ਗੁਰਦੁਆਰਾ ਬਾਬਾ ਬੀਰ ਸਿੰਘ ਰੁਕਨੇ ਵਾਲਾ ਵਿਖੇ ਬੱਚਾ ਦੇ 교육 ਕਰਵਾਏ ਗਏ ਗੁਰਮਤ ਮੁਕਾਬਲੇ 6 ਪਿੰਡਾਂ ਦੇ 150 ਬੱਚਿਆਂ ਨੂੰ ਕੀਤਾ ਗਿਆ ਸਨਮਾਨਤ ਗੁਰਦੁਆਰਾ ਬਾਬਾ ਬੀਰ ਸਿੰਘ ਰੁਕਨੇ ਵਾਲਾ ਵਿਖੇ ਗੁਰਮਤ ਪ੍ਰਚਾਰ ਜੱਥਾ ਮੰਨਾ ਵਾਲਾ ਵੱਲੋਂ ਗੁਰਮਤ ਨਾਵੰਡ ਸਮਾਗਮ ਬੜੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ ਇਸ ਸਮਾਗਮ ਦੌਰਾਨ ਤਕਰੀਬਨ 6 ਪਿੰਡਾਂ ਦੇ 150 ਬੱਚਿਆਂ ਨੂੰ ਗੁਰਮਤ ਸਿੱਖਿਆ ਵਿੱਚ ਸਿਸ਼ਟ ਪ੍ਰਦਰਸ਼ਨ ਕਰਨ ਲਈ ਨਾਮਾ ਨਾਲ ਸਰਮਾਨਤ ਕੀਤਾ ਗਿਆ ਇਸ ਸਮਾਗਮ ਵਿੱਚ ਵੱਖ-ਵੱਖ ਪਿੰਡਾਂ ਤੋਂ ਆਪਣੇ ਮਾਤਾ ਪਿਤਾ ਸਮੇਤ ਪਹੁੰਚੇ ਬੱਚਿਆਂ ਵੱਲੋਂ ਮੁਕਾਬਲੇ ਵਿੱਚ ਹਿੱਸਾ ਲੈਂਦੇ ਹੋਏ ਕਵਿਸ਼ਰੀ, ਕਵਿਤਾ, ਪੋਇਮ ਅਤੇ ਕਥਕ ਦੇ ਵਰਗੀਆਂ ਪ੍ਰਤਿਤੀਆਂ ਪੇਸ਼ ਕੀਤੀਆਂ ਗਈਆਂ ਅਤੇ ਗੁਰਮਤ ਪ੍ਰਚਾਰ ਜਥੇ ਦੇ ਮੁਖੀ ਬਾਬਾ ਬਲਕਾਰ ਸਿੰਘ ਈਲਮੇ ਵਾਲਾ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਗੁਰਮਤ ਪ੍ਰਚਾਰ ਜਥਾ ਮੱਲਾ ਵਾਲਾ ਵੱਲੋਂ ਸਬਦ ਸਿੱਲ ਜੀਰਾ ਸਮੇਤ ਜ਼ਿਲ੍ਹਾ ਫਰੋਸਪਰ ਸ਼ਹਿਰੀ ਅਤੇ ਦਿਹਾਤੀ ਖੇਤਰ ਦੇ ਕਈ ਪਿੰਡਾਂ ਵਿੱਚ ਗੁਰਮਤ ਨਾਲ ਜੋੜਨ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਪਿੰਡ-ਪਿੰਡ ਜਾ ਕੇ ਇੱਕ ਅਤੇ ਪਿੰਡ-ਪਿੰਡ ਜਾ ਕੇ ਇੱਕ ਦਿਨਾ ਹਫਤਾਵਾਰੀ 15ਵਾਰੇ ਅਤੇ ਮਹੀਨਾਵਾਰ ਗੁਰਮੁਤ ਘਪ ਲਗਾਏ ਜਾਂਦੇ ਹਨ ਇਹਨਾਂ ਗੁਰਮੁਤ ਚੰਪਾ ਵਿੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਨਿਰਧਾਰਤ ਸਥਾਨਾਂ ਤੇ ਟੈਸਟ ਲੈ ਜਾਂਦੇ ਹਨ ਅਤੇ ਬਾਅਦ ਵਿੱਚ ਨਤੀਜੇ ਕੋਸ਼ਤ ਕਰਕੇ ਨਾਮ ਮੰਡ ਸਮਗਮੋ ਕਰਵਾਇਆ ਜਾਂਦਾ ਹੈ ਜਿੱਥੇ ਕਿ ਨਾਮ ਗਤੇ ਜਾਂਦੇ ਹਨ। ਬੰਟੀ ਪੈਸਾਵਾ ਦੀ ਸਮਾਗਮ ਕਰਵਾਇਆ ਗਿਆ ਬਾਣਾ ਵਾਲੇ ਦੇ ਵਿੱਚ ਕੀ ਕਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਬੜੀ ਮਹਾਨ ਕਿਰਪਾ ਕਰਕੇ ਸਾਡੇ ਕੋਲੋਂ ਇਹ ਸੇਵਾ ਲਈ ਹੈ। ਕਿਉਂਕਿ ਪਿਛਲੇ ਪੋਦੇ ਮਹੀਨੇ ਵਿੱਚ ਆਪਾਂ ਉਹਨਾਂ ਚੀਜ਼ਾਂ ਦੀਆਂ ਜਾਦਾਂ ਮਨਾਈਆਂ ਵੱਡੇ ਸਹਿਬਜ਼ਾਦੇ, ਛੋਟੇ ਸਹਿਬਜ਼ਾਦੇ, ਮਾਤਾ ਗੁਜਰ ਕੌਰ ਜੀ। ਉਹਨਾਂ ਚੀਜ਼ਾਂ ਜਿਆਦਾ ਵਿੱਚ ਆਪਾਂ ਸਮਾਗਮ ਕੀਤੇ ਸੀ। ਔਰ ਸੱਤਾਕ ਪਿੰਡਾਂ 'ਚ ਗੁਰਮਤ ਸਮਾਗਮ ਕੀਤੇ ਗਏ ਬੱਚਿਆਂ ਨੂੰ ਇਤਿਹਾਸ ਵੰਡਿਆ ਗਿਆ ਤੇ ਨਸ ਨਾਲ ਜੋੜਿਆ ਗਿਆ ਸਿਲੇਬਸ ਵੰਡਿਆ ਗਿਆ ਬੱਚਿਆਂ ਦੇ ਪੇਪਰ ਲਏ ਗਏ ਤੇ ਅੱਜ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਕਿ ਬਹੁਤ ਵੱਡਾ ਗੁਰਸੇਵਾ ਸਾਡੇ ਤੋਂ ਲਈ ਹੈ ਔਰ ਮੈਂ ਇਹ ਕਹਿਣਾ ਚਾਹਣਾ ਹੈ ਕਿ ਜਿੰਨੇ ਵੀ ਪ੍ਰਚਾਰਕ ਵੀਰ ਹੈ ਕਥਾਵਾਚਕ ਵੀਰ ਹੈ ਆਪਣੇ ਆਪਣੇ ਇਲਾਕੇ ਵਿੱਚ ਪਿੰਡਾਂ ਪਿੰਡਾਂ ਜਾ ਕੇ ਅਸੀਂ ਇਸ ਤਰ੍ਹਾਂ ਗੁਰਮਤ ਕੰਪ ਲਾ ਕੇ ਤੇ ਬੱਚਿਆਂ ਨੂੰ ਨੌਜਵਾਨਾਂ ਨੂੰ ਅਸੀਂ ਗੁਰਮਤ ਨਾਲ ਜੋੜੀਏ ਤਾ ਜੋ ਆਉਣ ਵਾਲੀ ਸਾਡੀ ਪੀੜ੍ਹੀ ਹੈ ਉਹ ਗੁਰਮਤਿ ਨਾਲ ਜੋੜ ਸਕੇ ਮਾੜੀਆਂ ਆਦਤਾਂ ਤੋਂ ਹਟ ਕੇ ਚੰਗੀਆਂ ਆਤਾਂ ਧਾਰਨੀ ਬਣ ਸਤਕਾਰ ਕਰਨ ਮਾਤਾ ਪਿਤਾ ਦਾ ਨਸ਼ਿਆਂ ਤੋਂ ਬਚਣ ਤੇ ਵਧੀਆ ਪਰਾਲੇ ਕਰਨ ਅਸੀਂ ਸਮੁੱਚੇ ਇਲਾਕੇ ਦਾ ਧੰਨਵਾਦ ਕਰਦੇ ਜਿਵੇਂ ਸਾਡੇ ਸਾਧ ਜੀ ਸੇਵਾ ਕੀਤੀ ਹੈ ਇਹ ਜੋ ਗੁਰਮਤ ਸਮਾਗ ਪੰਡਾ ਪਰਣੇ ਚ ਹੰ ਕਰਾਉਣੇ ਚਾਹੀਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਈ ਸਾਹਿਬ ਅੱਜ ਸਮਾਗਮ ਕਰਵਾਇਆ ਗਿਆ ਕਿਸ ਤਰ੍ਹਾਂ ਦੇਖਦੇ ਹੋ ਬਹੁਤ ਵਧੀਆ ਗੱਲ ਹੈ ਜੀ ਸਭ ਤੋਂ ਪਹਿਲਾਂ ਅ ਗੁਰੂ ਚਰਨਾਂ ਦੇ ਵਿੱਚ ਗੁਰੂ ਕੀ ਸੰਗਤ ਦੇ ਪਾਸ ਸਵਾ ਮਹਾਰਾਜ ਬਖਸ਼ਿਸ਼ ਕਰਨ ਗੁਰੂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵੱਡੀ ਸੇਵਾ ਹੈ ਜੀ ਗੁਰਮਤਿ ਪ੍ਰਚਾਰ ਜਥੇ ਦੇ ਸੰਚਾਲਕ ਬਾਬਾ ਬਲਕਾਰ ਸਿੰਘ ਜੀ ਜੋ ਪਿਛਲੇ ਕਾਫੀ ਸਮੇਂ ਤੋਂ ਦਿਨ ਰਾਤ ਇੱਕ ਕਰਕੇ ਸੇਵਾਵਾਂ ਜਿਹੜੀਆਂ ਇਲਾਕੇ ਦੇ ਵਿੱਚ ਤੇ ਇਲਾਕੇ ਤੋਂ ਬਾਹਰ ਵੀ ਜਿਹੜੀਆਂ ਉਹ ਨਿਭਾ ਰਹੇ ਨੇ ਤੇ ਗੁਰੂ ਸਾਹਿਬ ਦੀ ਖਾਸ ਬਖਸ਼ਿਸ਼ ਹੈ ਇਹਨਾਂ ਤੇ ਗੁਰੂ ਸਾਹਿਬ ਆਪ ਬਖਸ਼ਿਸ਼ ਕਰਕੇ ਤੇ ਇਹਨਾਂ ਤੋਂ ਸੇਵਾ ਲੈਂਦੇ ਆ ਕਿਉਂਕਿ ਜਿਹੜੀ ਇਹ ਸੇਵਾ ਹੈ ਨਾ ਬਹੁਤ ਵੱਡੀ ਹੈ ਗੁਰੂ ਸਾਹਿਬ ਆਪ ਬਖਸ਼ਿਸ਼ ਕਰਨ ਆਪ ਆਪਣੀ ਸੇਵਾ ਲੈਣ ਤੇ ਫੇਰੀ ਇਨਸਾਨ ਜਿਹੜਾ ਉਹ ਸੇਵਾ ਕਰ ਸਕਦਾ ਹੈ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਹੈ ਕਿ ਇਹ ਸੇਵਾ ਜਿਹੜੀ ਹੈ ਇਸੇ ਤਰ੍ਹਾਂ ਬਾਬਾ ਜੀ ਤੋਂ ਤੇ ਹੋਰ ਵੀ ਸਾਰੇ ਜਥੇ ਤੋਂ ਇਸੇ ਤਰ੍ਹਾਂ ਸੇਵਾ ਜਿਹੜੀ ਹੈ ਉਹ ਲੈੰਦੇ ਰਹਿਣ ਤੇ ਇੱਥੇ ਆਪਾਂ ਦੇਖਦੇ ਆਂ ਕਾਫੀ ਪਿੰਡਾਂ ਦੇ ਬੱਚੇ ਜਿਨ੍ਹਾਂ ਨੇ ਪੇਪਰ ਦਿੱਤਾ ਪਹਿਲਾਂ ਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਿਹੜਾ ਇਹ ਵਾਲਾ ਕਾਰਜ ਆ ਨਾ ਇਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੁੰਦੇ ਰਹਿਣ ਬੱਚਿਆਂ ਨੂੰ ਸਨਮਾਨਿਤ ਕਰਕੇ ਤੇ ਇਸ ਲਈ ਤੇ ਹੋ ਰਿਹਾ ਜਾਵੇ ਮਾੜੇ ਪਾਸੇ ਵੱਲੋਂ ਚੰਗੇ ਪਾਸੇ ਵਾਲੇ ਪਾਸੇ ਜਿਹੜਾ ਹੈਗਾ ਉਹ ਬੱਚਿਆਂ ਨੂੰ ਲੈ ਕੇ ਜਾਂਦਾ ਲੈ ਕੇ ਜਾਂਦਾ ਜਾਵੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਆ ਜਿਵੇਂ ਵੀ ਭਾਈ ਸਾਹਿਬ ਜੀ ਨੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਪਾਂ ਜਿਆਦਾ ਜ਼ੋਰ ਜਿਹੜਾ ਹੈਗਾ ਉਹ ਬਿਲਡਿੰਗਾਂ ਤੇ ਲਾਉਣੇ ਆ ਬਹੁਤ ਸਾਰੇ ਥਾਵਾਂ ਤੇ ਨਾ ਇਸ ਤਰ੍ਹਾਂ ਦੇਖਿਆ ਗਿਆ ਵੀ ਜੇ ਕਿਤੇ ਜਾ ਕੇ ਗੱਲ ਕਰ ਲਈਏ ਨਾ ਵੀ ਆਪਾਂ ਆਹ ਪ੍ਰਚਾਰ ਸ਼ੁਰੂ ਕਰਨਾ ਤੇ ਉਥੋਂ ਵਾਲੇ ਜਿਹੜੇ ਪ੍ਰਬੰਧਕ ਜਾਨ ਨੇ ਉਹ ਇਹ ਗੱਲ ਕਹਿੰਦੇ ਵੀ ਜਿਹੜੀ ਮਾਇਆ ਤੁਸੀਂ ਇਸ ਕਾਰਜ ਵਾਸਤੇ ਲਾਉਣੀ ਉਹ ਸਾਨੂੰ ਦਿਓ ਤੇ ਅਸੀਂ ਬਿਲਡਿੰਗ ਬਣਾ ਲਈਏ ਬਹੁਤ ਸਮਾਂ ਤੇ ਇਸ ਤਰ੍ਹਾਂ ਦਾ ਸੁਣਨ ਨੂੰ ਮਿਲਦਾ ਤੇ ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਚਲੋ ਬਿਲਡਿੰਗਾਂ ਵੀ ਬਣਾਉਣੀਆਂ ਜ਼ਰੂਰੀ ਆ ਪਰ ਨਾਲ ਨਾਲ ਜਿਹੜਾ ਹੈਗਾ ਉਹ ਇਧਰ ਜ਼ਿਆਦਾ ਧਿਆਨ ਦੇਣਾ ਚਾਹੀਦਾ ਵੀ ਸਾਡਾ ਸਿੱਖ ਕੌਮ ਦਾ ਪ੍ਰਚਾਰ ਹੋ ਰਿਹਾ ਪ੍ਰਚਾਰ ਹੋਣਾ ਜ਼ਿਆਦਾ ਜ਼ਰੂਰੀ ਹੈ ਬਿਲਡਿੰਗਾਂ ਦੇ ਨਾਲੋਂ ਵੀ ਮੈਂ ਸਮਝਦਾ ਸੋ ਸੰਗਤ ਨੂੰ ਵੀ ਬੇਨਤੀ ਹੈ ਤੇ ਮਹਾਂਪੁਰਸ਼ਾਂ ਨੂੰ ਜਿੰਨੀਆਂ ਵੀ ਇਲਾਕੇ ਦੀਆਂ ਸ਼ਖਸ਼ੀਅਤਾਂ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਪ੍ਰਚਾਰ ਵਾਲੇ ਪਾਸੇ ਜ਼ਿਆਦਾ ਧਿਆਨ ਦਿਈਏ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭਾਈ ਸਾਹਿਬ ਅੱਜ ਗੁਰਮਤ ਪ੍ਰਚਾਰ ਜਥੇ ਦੇ ਵੱਲੋਂ ਅੱਜ ਜਿਹੜਾ ਸਮਾਗਮ ਕਰਵਾਇਆ ਗਿਆ ਹੈ ਗੁਰਦੁਆਰਾ ਬਾਣਾ ਵਾਲਾ ਵਿਖੇ ਠੀਕ ਹੋ ਗਿਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਇਹ ਜੋ ਗੁਰਮਤ ਪ੍ਰਚਾਰ ਕਮੇਟੀ ਵੱਲੋਂ ਇਹ ਕਰਵਾਇਆ ਗਿਆ ਉਪਰਾਲਾ ਬਹੁਤ ਵਧੀਆ ਹੈ ਔਰ ਇਹਦੀ ਲੋੜ ਅੱਜ ਦੇ ਸਮੇਂ ਬਹੁਤ ਜ਼ਿਆਦਾ ਲੋੜ ਆ ਬੱਚਿਆਂ ਨੂੰ ਸਿੱਖਿਆ ਦੇਣ ਦੀ ਤੁਸੀਂ ਅਕਸਰ ਦੇਖਿਆ ਹੋਣਾ ਬੱਚੇ ਮੋਬਾਈਲਾਂ ਦੇ ਨਾਲ ਜੁੜੇ ਹੋਏ ਨੇ ਅੱਜ ਤਨ ਜੋ ਨਸ਼ੇ ਦੀਆਂ ਕ੍ਰਿਤੀਆਂ ਚੱਲ ਰਹੀਆਂ ਇਹਦੀ ਘਾਟ ਹੀ ਇਹ ਹੈ ਵੀ ਅਸੀਂ ਗੁਰਦੁਆਰਿਆਂ ਤੋਂ ਪ੍ਰਚਾਰ ਦਾ ਕੰਮ ਲਿਆ ਹੀ ਨਹੀਂ ਪਿੰਡਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਗੁਰਦੁਆਰਿਆਂ ਸਾਹਿਬ ਦੇ ਬਿਲਡਿੰਗ ਦੇ ਉੱਤੇ ਬੜਾ ਜ਼ੋਰ ਦਿੱਤਾ ਗਿਆ ਹੈ ਬਿਲਡਿੰਗ ਬਹੁਤ ਸੋਹਣੀ ਬਣਾਈ ਗਈ ਹੈ ਪਰ ਗੁਰਦੁਆਰੇ ਹੁੰਦੇ ਸੀ ਸਿੱਖਿਆ ਲੈਣ ਦੇ ਲਈ ਔਰ ਸਿੱਖਿਆ ਉੱਥੋਂ ਬਹੁਤ ਘੱਟ ਮਿਲੀ ਹੈ ਜੀ ਔਰ ਮੇਨ ਸਾਡੀ ਜਿਹੜੀ ਜਨਰੇਸ਼ਨ ਆ ਨਵੀਂ ਪੀੜ੍ਹੀ ਆ ਬੱਚੇ ਆ ਜਿਹੜੇ ਇਹ ਜਾੜੇ ਸਾਡੀ ਜੀ ਜੀ ਔਰ ਇਹ ਜੇ ਅਸੀਂ ਸਹੀ ਤਰੀਕੇ ਨਾਲ ਲਗਾ ਲਈਏ ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਫਲ-ਫੁੱਲ ਵਧੀਆ ਮਿਲ ਸਕਦੇ ਨੇ ਔਰ ਇਹ ਵਧੀਆ ਪਾਸੇ ਜਾ ਸਕਦੇ ਨੇ ਕਿਉਂਕਿ ਜੇ ਹੁਣ ਸਿਆਣੇ ਬੰਦਿਆਂ ਨੂੰ ਸਿੱਖਿਆ ਦਿੱਤੀ ਜਾਵੇ ਤਾਂ ਉਹਨਾਂ ਤੇ ਅਸਰ ਬਹੁਤ ਘੱਟ ਰਹਿੰਦਾ ਕਿਉਂਕਿ ਕੰਮ ਤਾਂ ਤੰਦੇ ਦਾ ਬੋਝ-ਬੋਝ ਹੁੰਦਾ ਹੈ ਜੀ ਤੇ ਜਿਹੜੇ ਬੱਚੇ ਆ ਉਹ ਉਹਨਾਂ ਤੇ ਅਸਰ ਪੈਂਦਾ ਹੈ ਜੋ ਚੀਜ਼ਾਂ ਅਸੀਂ ਬਚਪਨ ਤੋਂ ਸਿੱਖ ਲਈਆਂ ਗੁਰਮਤ ਦੀਆਂ ਉਹ ਸਾਰੀ ਉਮਰ ਸਾਡੇ ਵਿੱਚ ਘਰ ਘਰ ਜਾਂਦੀਆਂ ਨੇ ਤੇ ਇਹ ਗੁਰਮਤ ਕੈਂਪ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਲਈ ਲਾਉਣੇ ਜ਼ਰੂਰੀ ਹੈ ਇਸ ਤੋਂ ਇਲਾਵਾ ਬੱਚਿਆਂ ਨੂੰ ਸੰਗਤ ਨੂੰ ਪਿੰਡ ਦੇ ਨਗਰ ਦੀ ਸੰਗਤ ਨੂੰ ਉਪਰਾਲੇ ਕਰਨੇ ਚਾਹੀਦੇ ਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਅਸੀਂ ਖੇਡਾਂ ਦੇ ਨਾਲ ਧਾਰਮਿਕ ਸਥਾਨਾਂ ਦੇ ਨਾਲ ਜੋੜਿਆ ਜਾਵੇ ਔਰ ਗੁਰਮਤ ਇਹ ਜਿਹੜਾ ਕੈਂਪ ਹੈ ਇਹ ਮੈਂ ਦੇਖਦਾ ਵੀ ਜਦੋਂ ਬੱਚੇ ਇਹਦੇ ਵਿੱਚ ਹਿੱਸਾ ਲੈਂਦੇ ਬੜੇ ਉਤਸ਼ਾਹ ਦੇ ਨਾਲ ਹਿੱਸਾ ਲੈਂਦੇ ਆ ਔਰ ਛੋਟੇ-ਛੋਟੇ ਬੱਚੇ ਤੁਸੀਂ ਦੇਖੇ ਹੋਣੇ ਆ ਵੀ ਜੇ ਕਹਿ ਦਿੱਤਾ ਜਾਂਦਾ ਜਦੋਂ ਵੀ ਪੇਪਰ ਹੋਣਾ ਹੈ ਉਦੋਂ ਪਹਿਲਾਂ ਬੱਚੇ ਨਿੱਤ ਉਹਦਾ 2-3 ਦਿਨ ਪਹਿਲਾਂ ਤੋਂ ਸ਼ੁਰੂ ਹੋ ਜਾਂਦੇ ਆ ਅਭਿਆਸ ਕਰ ਹੀ ਜਾਂਦੇ ਨੇ ਔਰ ਇਤਿਹਾਸ ਬਾਰੇ ਜਿੰਨਾ ਬੱਚਿਆਂ ਨੂੰ ਨੌਲੇਜ ਆ ਜਾਂਦੀ ਹੈ ਦੇਖੀ ਤਾਂ ਆਮ ਸਿਆਣੇ ਬੰਦਿਆਂ ਨੂੰ ਨਹੀਂ ਹੁੰਦੀ ਤੇ ਉਹ ਬੜੀ ਛੇਤੀ ਸਿੱਖ ਲੈਂਦੇ ਨੇ ਬੱਚੇ ਤੇ ਇਹ ਬਹੁਤ ਵਧੀਆ ਭਾਈ ਸਾਹਿਬ ਦਾ ਉਪਰਾਲਾ ਹੈ ਤੇ ਮੈਂ ਕਹਿੰਦਾ ਵੀ ਇਹੋ ਜੇ ਕੈਂਪ ਹਰ ਪਿੰਡ ਦੇ ਵਿੱਚ ਇਹ ਲਗਭਗ ਮਹੀਨੇ ਦੇ ਵਿੱਚ 2-3 ਤਾਂ ਲੱਗਣੀ ਚਾਹੀਦੀ ਹੈ ਸੋ ਇਸ ਸਮੂਚੀ ਇਸ ਕਮੇਟੀ ਦਾ ਮੈਂ ਧੰਨਵਾਦ ਕਰਦਾ ਜੋ ਇਹਨਾਂ ਨੇ ਇਹ ਕੈਂਪ ਲਗਾਏ ਤੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਭਾਈ ਸਾਹਿਬ ਕੀ ਨਾਮ ਆ ਜੀ ਅੱਗੇ ਤੋਂ ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਰਹੂਗਾ ਜੀ ਹਾਂਜੀ ਮੇਰਾ ਨਾਮ ਸੁਖਜੀਤ ਸਿੰਘ ਆ ਜੀ ਤੇ ਮੈਂ ਅੱਗੇ ਤੋਂ ਇਹਨਾਂ ਦੇ ਨਾਲ ਤਨਮਨ ਧਨ ਦੇ ਨਾਲ ਇਹਨਾਂ ਦੇ ਨਾਲ ਜੁੜ ਕੇ ਰਵਾਂਗਾ ਜੀ ਤੇ ਅੱਗੇ ਤੋਂ ਜਿੰਨੇ ਵੀ ਮੈਂ ਤਾਂ ਇਹ ਵੀ ਗੱਲ ਕਹਿਣਾ ਵੀ ਜੀ ਇਹਨਾਂ ਦੇ ਧਾਰਮਿਕ ਟੂਰ ਬੱਚਿਆਂ ਦੇ ਲਗਾਏ ਜਾਣ ਜਿਸ ਤਰ੍ਹਾਂ ਹੁਣ ਅਸੀਂ 31 ਜਨਵਰੀ ਨੂੰ ਪਹਿਲਾ ਟੂਰ ਲੈ ਜਾ ਰਹੇ ਹਾਂ ਬੱਚਿਆਂ ਦਾ ਧਾਰਮਿਕ ਟੂਰ ਜਿੱਥੇ ਬੱਚਿਆਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਕਰਾਏ ਜਾਣਗੇ ਤੇ ਜਿਹੜਾ ਚੀਜ਼ਾਂ ਉਹਨਾਂ ਨੇ ਪ੍ਰੈਕਟੀਕਲ ਇਤਿਹਾਸ ਜਿਹੜਾ ਸਿੱਖ ਲਿਆ ਉਹ ساری ਉਮਰ ਨਹੀਂ ਬਾਅਦ ਬੰਦੇ ਨੂੰ ਭੁੱਲਦਾ ਔਰ ਨਾਲ ਅਸੀਂ ਗੁਰਦੁਆਰਾ ਸਾਹਿਬ ਤਾਂ ਲੈ ਕੇ ਹੀ ਜਾਵਾਂਗੇ ਨਾਲ ਨਾਲ ਉੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਵਾਂਗੇ ਜੀ ਧੰਨਵਾਦ ਹਾਂਜੀ ਤਾਂ